ਜਿੰਨੇ ਵੀ ਨੌਜਵਾਨ ਸਾਥੀ ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਮੇਰੀ ਇਸ ਗੱਲਬਾਤ ਨੂੰ ਸੁਣਨਗੇ, ਗੱਲਬਾਤ ਇਹ ਹੈ ਕਿ ਕੱਲ ਨੂੰ ਮੈਂ ਚੰਡੀਗੜ੍ਹ ਤੇ ਮੋਹਾਲੀ ਆ ਰਿਹਾ। ਚੰਡੀਗੜ੍ਹ ਤੇ ਮੋਹਾਲੀ ਆ ਰਿਹਾ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਜੋ ਗੁਰੂ ਮਹਾਰਾਜ ਨੇ ਆਪਾਂ ਨੂੰ ਇੱਕ ਸੇਵਾ ਲਾਈ ਹੈ ਕਿ ਜਿਹੜਾ ਕਿ ਪੰਜਾਬ ਦੇ ਵਿੱਚ, ਪੰਜਾਬ ਛੱਡੋ, ਪੂਰੇ ਕਈ ਸੂਬਿਆਂ ਦੇ ਵਿੱਚ ਇਹ ਜਿਹੜਾ ਮਾਫੀਆ ਫੈਲਿਆ ਹੋਇਆ, ਇਸ ਮਾਫੀਆ ਦੇ ਖਿਲਾਫ ਆਪਾਂ ਲੰਮੇ ਸਮੇਂ ਤੋਂ ਜੰਗ ਵਿੱਢੀ ਹੋਈ ਹੈ। ਕਿਉਂਕਿ ਮੁੱਦੇ ਹੋਰ ਵੀ ਬਹੁਤ ਨੇ ਪੰਜਾਬ ਦੇ, ਮੈਂ ਹੋਰਾਂ ਮੁੱਦਿਆਂ ਦੇ ਨਾਲੋਂ ਇਸ ਮੁੱਦੇ ਤੇ ਮੈਂ ਵੱਧ ਜ਼ੋਰ ਦਿੱਤਾ ਹੋਇਆ ਹੈ, ਕਿਉਂਕਿ ਬਹੁਤ ਸਾਰੇ ਲੋਕ ਸਾਡੇ ਵੱਖ-ਵੱਖ ਮੁੱਦਿਆਂ ਤੇ ਲੜ ਰਹੇ ਨੇਗੇ। ਪਰ ਜਿਹੜਾ ਇਹ ਮੁੱਦਾ, ਜਿਹੜਾ ਕਿ ਏਜੰਟ ਮਾਫੀਆ, ਜਿਹੜਾ ਕਿ ਪੰਜਾਬ ਦੇ ਵਿੱਚ ਪ੍ਰਵਾਸ ਹੋ ਰਿਹਾ ਹੈ, ਇਸ ਪ੍ਰਵਾਸ ਦੇ ਉੱਪਰ ਮੈਂ ਵੱਧ ਚੜ੍ਹ ਕੇ ਜਿਹੜਾ ਕਿ ਮੈਂ ਇਸ ਜਿਹੜਾ ਕਿ ਰੋਲ ਆਪਣਾ ਅਦਾ ਕਰ ਰਿਹਾ ਕਿ ਨੌਜਵਾਨਾਂ ਨੂੰ ਇੱਧਰ ਕਿਵੇਂ ਰੱਖਣਾ ਹੈ ਤੇ ਇੱਧਰ ਜਿਹੜਾ ਹੋ ਰਹੀ ਲੁੱਟ ਤੋਂ ਕਿਵੇਂ ਹਟਾਉਣਾ ਹੈ। ਇਸ ਕਰਕੇ ਏਜੰਟ ਮਾਫੀਆ ਨੂੰ ਮੈਂ ਗੱਲ ਕਹਿਣਾ ਚਾਹੁੰਦਾ, ਏਜੰਟ ਮਾਫੀਆ ਅੱਜ ਵੀ ਥੋੜ੍ਹਾ ਜਿਹਾ ਸਿਰ ਜਿਹਾ ਚੱਕਦਾ ਸੀ ਮੋਹਾਲੀ ਦੇ ਵਿੱਚ। ਉਸ ਏਜੰਟ ਮਾਫੀਆ ਨੂੰ ਮੈਂ ਕਹਿਣਾ ਚਾਹੁੰਦਾ, ਤੁਹਾਡੀ ਮੰਜੀ ਪੀੜ੍ਹੀ ਮੈਂ ਐਸੀ ਠੋਕਣੀ ਹੈ ਕਿ ਤੁਸੀਂ ਸਦੀਆਂ ਤੱਕ ਯਾਦ ਰੱਖੋਗੇ। ਸਭ ਤੋਂ ਪਹਿਲਾਂ ਤਾਂ ਇੱਕ ਏਜੰਟ ਮਾਫੀਆ ਜਿਹੜਾ ਕਿ ਮੇਰੇ ਤੇ ਪਰਚਾ ਕਰਾਇਆ ਹੋਇਆ ਮੋਹਾਲੀ ਦੇ, ਉਹਦੇ ਵਿੱਚ ਮੈਂ ਤਰੀਕ ਭੁਗਤਣੀ ਆ। ਤਰੀਕ ਭੁਗਤਣ ਤੋਂ ਬਾਅਦ ਉਹ ਵੀ ਇੱਕ ਐਸੇ ਏਜੰਟ ਨੇ ਪਰਚਾ ਕਰਾਇਆ ਹੋਇਆ ਸੀਗਾ ਲੰਡੂ ਜੇ ਨੇ, ਤੇ ਉਹਦੀ ਤਰੀਕ ਭੁਗਤਣ ਤੋਂ ਬਾਅਦ ਮੈਂ ਜਿਹੜਾ ਕਿ ਤੁਹਾਨੂੰ ਸਾਰਿਆਂ ਨੂੰ ਪਹਿਲਾਂ 34 ਸੈਕਟਰ ਦੇ ਵਿੱਚ ਮਿਲਣਾ। 34 ਸੈਕਟਰ ਦੇ ਵਿੱਚ ਜਿਹੜਾ ਮਾਫੀਆ ਫੈਲਿਆ ਹੋਇਆ ਹੈ, 34 ਸੈਕਟਰ ਜਿਹੜਾ ਚੰਡੀਗੜ੍ਹ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਠੱਗ ਨੇਗੇ। ਉਹ ਠੱਗਾਂ ਦੇ ਅੱਜ ਸਾਡੇ ਨੌਜਵਾਨ, ਬਹੁਤ ਸਾਰੇ ਨੌਜਵਾਨ ਅੱਜ ਸਾਡੇ, ਮੇਰੀ ਟੀਮ ਕੱਲ੍ਹ ਦੀ ਜਿਹੜੀ ਕਿ ਮੋਹਾਲੀ ਤੇ ਚੰਡੀਗੜ੍ਹ ਦੇ ਵਿੱਚ ਐਕਟਿਵ ਹੈ। ਪਰ ਅੱਜ ਜਿਹੜਾ ਪ੍ਰਸ਼ਾਸਨ ਨੇ ਇੱਕ ਗੱਲ ਕਹੀ, ਪ੍ਰਸ਼ਾਸਨ ਨੇ ਇੱਕ ਗੱਲ ਕਹੀ ਕਿ ਤੁਸੀਂ ਸਾਨੂੰ ਐਪਲੀਕੇਸ਼ਨਾਂ ਦਿਓ, ਅਸੀਂ ਸਾਰਿਆਂ ਦੇ ਪੈਸੇ ਦਵਾਵਾਂਗੇ ਤੇ ਇਹਨਾਂ ਦੇ ਸਾਰੇ ਦਫ਼ਤਰ ਬੰਦ ਕਰਾਂਗੇ ਅਸੀਂ, ਸਾਨੂੰ ਤੁਸੀਂ ਐਪਲੀਕੇਸ਼ਨਾਂ ਦਿਓ। ਖਾਸ ਕਰਕੇ ਜਿਹੜੇ 34 ਸੈਕਟਰ ਦੇ ਵਿੱਚ ਠੱਗ ਨੇਗੇ, ਸਾਨੂੰ ਚੰਡੀਗੜ੍ਹ ਦੇ ਪ੍ਰਸ਼ਾਸਨ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਤੁਸੀਂ ਆਪਣੇ ਮੁਤਾਬਕ ਤੁਸੀਂ ਗਲਤ ਤਰੀਕੇ ਨਾਲ ਚੱਲਦੇ ਹੋ। ਚਲੋ, ਅਸੀਂ ਪ੍ਰਸ਼ਾਸਨ ਨੂੰ ਵੀ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਮੈਂ ਨੰਬਰ ਵੀ ਬੋਲਦਾ, ਕਿਹੜੇ ਕਿਹੜੇ ਨੰਬਰ ਤੇ ਸੰਪਰਕ ਕਰਨਾ ਮੈਂ ਬੋਲ ਦਿੰਦਾ, ਕੋਈ ਗੱਲ ਨਹੀਂ, ਮੈਂ ਬੋਲਦਾ, ਇੱਕ ਮਿੰਟ। ਜਿਹੜੇ ਨੰਬਰ ਤੇ ਸੰਪਰਕ ਕਰਨਾ ਉਹ ਤੇ ਮੈਂ ਬੋਲਦਾ, ਉਹ ਵੀ ਨੰਬਰ ਜਿਹੜੇ ਤੁਸੀਂ ਸਾਨੂੰ ਸੰਪਰਕ ਕਰਕੇ ਆਉਣਾ ਤੁਸੀਂ। ਤੇ ਪ੍ਰਸ਼ਾਸਨ ਇਹ ਕਹਿੰਦਾ ਵੀ ਸਾਨੂੰ ਐਪਲੀਕੇਸ਼ਨਾਂ ਦਿਓ। ਕੱਲ ਨੂੰ ਅਸੀਂ ਥਾਣਾ 34 ਸੈਕਟਰ ਦੇ ਵਿੱਚ ਐਪਲੀਕੇਸ਼ਨਾਂ, ਜਿੰਨੇ ਵੀ 34 ਸੈਕਟਰ ਦੇ ਵਿੱਚ ਠੱਗ ਨੇਗੇ, ਉਹਨਾਂ ਦੇ ਜਿਹੜੇ ਬਣਦੇ ਸਬੂਤ ਨੇ, ਜਿਵੇਂ ਜਿਵੇਂ ਤੁਹਾਨੂੰ ਠੱਗੀਆਂ ਨਾ ਲੋਕਾਂ ਨੇ ਮਾਰੀਆਂ ਹੋਈਆਂ ਨੇ, ਆਪੋ ਆਪਣਾ ਇੱਕ ਇੱਕ ਸਬੂਤ ਲੈ ਕੇ ਆਇਓ। ਜਿਹੜੇ ਤੁਹਾਨੂੰ ਚੈੱਕ ਦਿੱਤੇ ਹੋਏ ਨੇਗੇ, ਜਿਹੜੇ ਤੁਹਾਨੂੰ ਇਹਨਾਂ ਨੇ ਪੈਸੇ ਦਿੱਤੇ ਹੋਏ ਨੇ, ਪੈਸੇ ਤੁਹਾਤੋਂ ਲੈਤੇ ਹੋਏ ਨੇ, ਉਹਨਾਂ ਦੇ ਸਬੂਤ ਲੈ ਕੇ ਆਇਓ। ਇੱਕ ਇੱਕ ਸਬੂਤ ਦੀ ਆਪਾਂ ਕੱਲ ਨੂੰ ਐਪਲੀਕੇਸ਼ਨ ਇਹਨਾਂ ਥਾਣਾ 34 ਸੈਕਟਰ ਦੇ ਵਿੱਚ ਦੇਣੀ ਆ।
ਐਪਲੀਕੇਸ਼ਨਾਂ ਦੇਣ ਤੋਂ ਬਾਅਦ ਆਪਾਂ ਪ੍ਰਸ਼ਾਸਨ ਤੋਂ ਟਾਈਮ ਲੈ ਕੇ ਆਵਾਂਗੇ ਵੀ ਦੱਸੋ ਕਿੰਨੇ, ਤੇ ਦਫ਼ਤਰ ਤਾਂ ਇਹਨਾਂ ਦੇ ਅਸੀਂ ਪਰਸੋਂ ਨੂੰ ਸਾਨੂੰ ਇਹਨਾਂ ਦੇ ਬੰਦ ਚਾਹੀਦੇ ਨੇਗੇ, ਕਿਉਂਕਿ ਜਿਹੜੇ ਲੰਮੇ ਸਮੇਂ ਤੋਂ ਠੱਗੀਆਂ ਮਾਰ ਰਹੇ ਨੇ ਭੋਲੇ ਭਾਲੇ ਲੋਕਾਂ ਨਾਲ, ਪੰਜਾਬ ਦੇ ਲੋਕਾਂ ਨਾਲ, ਹਰਿਆਣੇ ਦੇ ਲੋਕਾਂ ਨਾਲ, ਰਾਜਸਥਾਨ ਦੇ ਲੋਕਾਂ ਨਾਲ, ਚੰਡੀਗੜ੍ਹ ਦੇ ਲੋਕਾਂ ਨਾਲ, ਹੋਰ ਇਹਨਾਂ ਨੇ ਵੱਖ-ਵੱਖ ਲੋਕਾਂ ਨਾਲ ਠੱਗੀਆਂ ਮਾਰੀਆਂ ਨੇਗੀਆਂ। ਉਹ ਸਾਰੇ ਪੀੜਤ ਲੋਕ ਕੱਲ ਨੂੰ ਤੁਸੀਂ 34 ਸੈਕਟਰ ਦੇ ਵਿੱਚ ਸਾਡਾ ਨੰਬਰ ਹੈਗਾ, ਤੁਸੀਂ 63504 ਤੇ 97474, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੁਸੀਂ ਸਾਰੇ ਜਾਣੇ ਜਿਹੜੇ ਚੰਡੀਗੜ੍ਹ 34 ਸੈਕਟਰ ਦੇ ਵਿੱਚ ਇਹ ਮਾਫੀਆ ਬਹੁਤ ਵੱਡੀ ਪੱਧਰ ਤੇ ਆ। ਪ੍ਰਸ਼ਾਸਨ ਨੇ ਸਾਨੂੰ ਇੱਕ ਗੱਲ ਕਹੀ ਆ ਕਿ ਤੁਸੀਂ ਸਾਨੂੰ ਐਪਲੀਕੇਸ਼ਨਾਂ ਦਿਓ, ਐਪਲੀਕੇਸ਼ਨਾਂ ਦੇਣ ਤੋਂ ਬਾਅਦ ਅਸੀਂ ਦਫ਼ਤਰ ਬੰਦ ਕਰਾਂਗੇ। ਅਸੀਂ ਦੇਖਦੇ ਹਾਂ ਵੀ ਦਫ਼ਤਰ ਕਦੋਂ ਬੰਦ ਕਰਦੇ ਨੇ ਤੇ ਕਿੰਨੇ ਟਾਈਮ ਦੇ ਵਿੱਚ ਇਹ ਪੈਸਾ ਰਿਕਵਰ ਕਰਾਉਂਦੇ ਨੇਗੇ। ਅਗਲੇ ਜਿਹੜਾ ਕਿ ਸਾਡਾ ਮੋਹਾਲੀ ਦੇ ਵਿੱਚ ਜਿੰਨਾ ਏਜੰਟ ਮਾਫੀਆ ਹੈ, ਮੋਹਾਲੀ ਦੇ ਵਿੱਚ ਅਸੀਂ ਮਿਲਾਂਗੇ ਤੁਹਾਨੂੰ ਘੱਟੋ ਘੱਟ ਤਕਰੀਬਨ 2 ਤੋਂ 3 ਵਜੇ ਦੇ ਵਿੱਚ ਵਿੱਚ ਅਸੀਂ ਤੁਹਾਨੂੰ ਮੋਹਾਲੀ ਮਿਲਾਂਗੇ। ਮੋਹਾਲੀ ਦੇ ਜਿੰਨੇ ਵੀ ਠੱਗ ਏਜੰਟ ਮਾਫੀਆ ਹੈ, ਅੱਜ ਮੋਹਾਲੀ ਦਾ ਪ੍ਰਸ਼ਾਸਨ ਨੇ ਵੀ ਇਹੀ ਗੱਲ ਕਹੀ ਆ। ਅਸੀਂ ਤਾਂ ਐਪਲੀਕੇਸ਼ਨਾਂ ਤਾਂ ਇਹਨਾਂ ਨੂੰ ਪਹਿਲਾਂ ਹੀ ਬਹੁਤ ਬਹੁਤ ਦੇ ਦੇ ਥੱਕ ਗਏ। ਤੁਹਾਨੂੰ ਪਤਾ ਹੈ ਕਿੰਨੇ ਆਪਾਂ ਮੋਹਾਲੀ ਦੇ ਅੰਦਰ ਕਰਾਏ ਨੇ ਜੇਲ੍ਹਾਂ ਦੇ ਵਿੱਚ, ਕਿੰਨੇ ਉਹ ਕਰਾਏ ਨੇਗੇ। ਤੇ ਇਹ ਜਿਹੜਾ ਮਾਫੀਆ ਦੀ ਜੜ ਕੱਲ ਨੂੰ ਪੱਟਣੀ ਆ। ਤਾਂ ਮੈਂ ਮੀਡੀਆ ਨੂੰ ਵੀ ਬੇਨਤੀ ਕਰਦਾ ਤੇ ਭਰਾਵੋ ਮੀਡੀਆ ਵਾਲੇ, ਤੁਸੀਂ ਇਸ ਕੰਮ ਦੇ ਵਿੱਚ ਮੇਰਾ ਬਹੁਤ ਘੱਟ ਸਾਥ ਦਿੰਦੇ ਹੋ। ਸਾਥ ਇਸ ਕਰਕੇ ਘੱਟ ਦਿੰਦੇ ਹੋ ਕਿਉਂਕਿ ਤੁਸੀਂ ਇਹਨਾਂ ਏਜੰਟਾਂ ਦੀਆਂ ਪ੍ਰਮੋਸ਼ਨਾਂ ਕਰੀਆਂ ਨੇ, ਇਹਨਾਂ ਏਜੰਟਾਂ ਦੇ ਤੁਸੀਂ ਐਡਾਂ ਲਾਉਣੇ ਹੋ। ਐਡਾਂ ਲਾ ਲਓ, ਪ੍ਰਮੋਸ਼ਨਾਂ ਕਰ ਲਓ, ਮੈਂ ਤੁਹਾਨੂੰ ਕੱਖ ਨਹੀਂ ਕਹਿਣਾ। ਐਡਾਂ ਵੀ ਲਾਓ, ਪ੍ਰਮੋਸ਼ਨਾਂ ਵੀ ਕਰੋ, ਪਰ ਇੱਕ ਤੁਹਾਡੇ ਕੋਲੇ ਬੇਨਤੀ ਕਰਦਾ ਵੀ ਜੇਕਰ ਤੁਸੀਂ ਇਹਨਾਂ ਦੇ ਐਡਾਂ ਪ੍ਰਮੋਸ਼ਨਾਂ ਚਲਾਉਣੇ ਤਾਂ ਮੇਰੀ ਗੱਲ ਵੀ ਇਹਨਾਂ ਦੇ ਬਰਾਬਰ ਰੱਖੋ। ਮੇਰੀ ਗੱਲ ਵੀ ਇਹ ਲੋਕਾਂ ਦੇ ਵਿੱਚ ਇਹ ਮੈਂ ਦੱਸਣਾ ਚਾਹਣਾ ਵੀ ਕਿਹੜਾ ਚੋਰ ਆ, ਕਿੰਨਾਂ ਨੇ ਕਿੰਨੀਆਂ ਕਿੰਨੀਆਂ ਠੱਗੀਆਂ ਮਾਰੀਆਂ ਨੇ। ਤੁਸੀਂ ਐਡਾਂ ਲਾਓ, ਤੁਹਾਡਾ ਕੰਮ ਆ, ਤੁਹਾਡਾ ਅਦਾਰਾ ਚਲਾਉਣਾ ਤੁਸੀਂ। ਪਰ ਮੈਂ ਇੱਕ ਗੱਲ ਕਹਿਣਾ ਚਾਹਣਾ, ਮੇਰੀ ਵੀ ਗੱਲ ਤੁਸੀਂ ਮੀਡੀਆ ਕਵਰ ਕਰਨ ਲਈ ਬਰਾਬਰ ਆਵੇ ਨਾ, ਉੱਥੇ ਮੀਡੀਆ ਕਵਰ ਕਰਨ ਲਈ ਸਾਡੀ ਗੱਲ ਵੀ ਅਸੀਂ ਲੋਕਾਂ ਦੇ ਵਿੱਚ ਰੱਖ ਸਕੀਏ, ਸਾਡੀ ਗੱਲ ਵੀ ਉੱਥੇ ਰੱਖਣ ਲਈ ਸਾਡਾ ਮੀਡੀਆ ਉੱਥੇ ਅਸੀਂ ਚਾਹੁੰਦੇ ਹਾਂ ਕਿ ਤੁਹਾਡਾ ਸਾਡਾ ਸਾਥ ਦੇਵੇ। ਇਸ ਕਰਕੇ ਦੋਨਾਂ ਜਗ੍ਹਾਵਾਂ ਦੇ ਉੱਪਰ ਕੱਲ ਨੂੰ ਅਸੀਂ ਤੁਹਾਨੂੰ ਮਿਲਾਂਗੇ ਤੇ ਇੱਕ 34 ਸੈਕਟਰ ਤੇ ਦੂਜਾ ਅਸੀਂ ਗੁਰਦੁਆਰਾ ਅੰਬ ਸਾਹਿਬ, ਉੱਥੋਂ ਸ਼ਾਇਦ ਅਸੀਂ ਉੱਥੋਂ ਉੱਥੇ ਹੀ ਬੈਠਾਂਗੇ। ਅਸੀਂ ਅਪਡੇਟ ਬਾਕੀ ਦੇ ਦਾਂਗੇ। ਫਿਰ ਅਸੀਂ ਮੋਹਾਲੀ ਦੇ ਵਿੱਚ ਅਸੀਂ ਬੈਠਾਂਗੇ ਤੇ ਇਸ ਤੋਂ ਪਹਿਲਾਂ ਅਸੀਂ 34 ਸੈਕਟਰ ਦੇ ਵਿੱਚ ਮੇਰੀ ਤਰੀਕ ਆ ਪਹਿਲਾਂ ਮੋਹਾਲੀ ਕੋਰਟ ਦੇ ਵਿੱਚ। ਮੋਹਾਲੀ ਤਰੀਕ ਭੁਗਤਣ ਤੋਂ ਬਾਅਦ ਮੈਂ ਤੁਹਾਨੂੰ 34 ਸੈਕਟਰ ਦੇ ਵਿੱਚ ਮਿਲੂੰਗਾ। ਇਹ ਜਿਹੜੀ ਕਿ ਵੱਡੀ ਲੜਾਈ ਹੈ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਲਈ, ਘਰਾਂ ਦੇ ਵਿੱਚ ਚੁੱਲ੍ਹਿਆਂ ਦੇ ਵਿੱਚੋਂ ਅੱਗ ਬੁਝ ਗਈ, ਇਹਨਾਂ ਇਸ ਮਾਫੀਆ ਨੇ ਪੰਜਾਬ ਦੀ ਬਰਬਾਦੀ ਕਰਕੇ ਸੁੱਟਤੀ। ਇਸ ਮਾਫੀਆ ਦੀ ਜੜ ਮੈਂ ਐਸੀ ਪੱਟੂੰਗਾ ਤੁਹਾਡੇ ਸਾਹਮਣੇ। ਤੁਸੀਂ ਪੰਜਾਬ ਦੇ ਲੋਕੋ, ਪੰਜਾਬ ਦੇ ਨੌਜਵਾਨੋ, ਮੈਨੂੰ ਗੁੱਸਾ ਚੜਦਾ ਨੌਜਵਾਨੀ ਤੇ, ਭੈਣ ਚੋਦ ਦੇਖ ਕੱਲਾ ਰੀਲਾਂ ਤੇ ਹੋਈ ਪਿਆ ਨੌਜਵਾਨੀ। ਮੈਨੂੰ ਨੌਜਵਾਨੀ ਤੇ ਗੁੱਸਾ ਬਹੁਤ ਚੜਦਾ, ਫੁੱਦੂ ਕੰਮਾਂ ਤੇ ਹੋਈ ਪਈ ਹੈ ਬਸ ਕੱਲਾ ਜਾਂ ਬਾਹਰ ਜਾਣਾ ਜਾਂ ਇਹ ਜਾਣਾ ਜਾਂ ਡਿਪਰੈਸ਼ਨ ਦੇ ਵਿੱਚ ਵਗ ਜਾਂਦੀ ਹੈ ਨੌਜਵਾਨੀ ਤੇ ਮੈਂ ਲੱਖ ਲਾਹਨਤਾਂ ਪਾਉਣਾ। ਤੁਹਾਨੂੰ ਸਭ ਨੂੰ ਪਤਾ ਕਿ ਕਿੱਡੀ ਵੱਡੀ ਆਪਾਂ ਲੜਾਈ ਲੜ ਕੇ ਜਿਹੜੀ ਕਿ ਇਹ ਪੰਜਾਬ ਦੇ ਵਿੱਚ ਕਿੰਨੇ ਸੈਂਟਰ ਕਿੰਨੇ ਥਾਵਾਂ ਤੇ ਬੰਦ ਕਰਾਏ ਨੇ। ਅੱਜ ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ ਦੇਖ ਲਿਓ, ਐਡਮਿਸ਼ਨਾਂ ਕਿੰਨੀਆਂ ਵੱਧ ਰਹੀਆਂ ਨੇਗੀਆਂ। ਲੱਖ ਦੀ ਲਾਹਨਤ ਆ ਜਿਹੜੀ ਕਿ ਹਜੇ ਵੀ ਪੰਜਾਬ ਦੀ ਨੌਜਵਾਨੀ, ਮੈਂ ਕਿੰਨੇ ਸਮੇਂ ਤੋਂ ਢੰਡੋਰਾ ਪਿੱਟ ਰਿਹਾ, ਹਜੇ ਵੀ ਪੰਜਾਬ ਦੀ ਨੌਜਵਾਨੀ ਮੇਰੀਆਂ ਗੱਲਾਂ ਤੇ ਅਸਰ ਕਰਕੇ ਇਹਨਾਂ ਏਜੰਟਾਂ ਤੋਂ ਬਚ ਨਹੀਂ ਰਹੀ। ਇਹਨਾਂ ਏਜੰਟਾਂ ਦੇ ਮੂਹਰੇ ਜਾ ਕੇ ਹਜੇ ਵੀ ਕਿ ਐ ਜਾ ਕੇ ਵਿਸੀ ਜਾਂਦੀ ਹੈ। ਇਸ ਏਜੰਟ ਮਾਫੀਆ ਦੇ ਖਿਲਾਫ ਲੜਾਈ ਹੈ। ਤੇ ਇਹ ਗੱਲ ਮੈਨੂੰ ਇਹ ਹਮੇਸ਼ਾ ਹੀ ਗੱਲ ਰੜਕਦੀ ਹੈ, ਠੱਗ ਠੁੱਗਣ ਤੋਂ ਬਾਅਦ ਪਹਿਲਾਂ ਤਾਂ ਮੇਰੇ ਕੋਲੇ ਆਉਂਦੇ ਨਹੀਂ, ਬਾਅਦ ਚ ਆ ਕੇ ਮੇਰੇ ਕੋਲੇ ਬੋਕਣਗੇ। ਪਹਿਲਾਂ ਵੀ ਪੁੱਛ ਲਿਆ ਕਰੋ ਤੁਹਾਡੇ ਬਾਪ ਨੂੰ ਵੀ ਅਸੀਂ ਬਾਈ ਆਹ ਏਜੰਟ ਕੋਲੇ ਫਸ ਜਾਈਏ ਜਾ ਕੇ ਕਿਵੇਂ ਆ, ਮੈਨੂੰ ਪੁੱਛ ਲਿਆ ਕਰੋ ਵੀ ਆਹ ਜਿਹੜਾ ਕਿ ਬਾਈ ਆਹ ਕਿਹੜਾ ਫਰਾਡ ਆ, ਕਿਹੜਾ ਠੱਗ ਆ। ਜਿਹਨਾਂ ਦੇ ਅਸੀਂ ਖਿਲਾਫ ਵੀਡੀਓ ਪਾਈ ਹੋਈ ਨੇ, ਉਹਨਾਂ ਨੂੰ ਜਾ ਕੇ ਫੇਰ ਫੇਰ ਜਾ ਕੇ ਉਹਨਾਂ ਦਾ ਵੀਜ਼ੇ ਲਵਾਈ ਜਾਂਦੇ ਹੋ। ਮੈਥੋਂ ਪੁੱਛ ਲਿਆ ਕਰੋ ਵੀ ਆਹ ਵੀਜ਼ੇ ਦਾ ਇੰਨਾ ਖਰਚਾ, ਜਿਹੜੇ ਤੋਂ ਮਰਜ਼ੀ ਠੱਗੀ ਲਵਾ ਲਿਆ ਕਰੋ ਮੈਨੂੰ, ਜਿਹੜੇ ਮਰਜ਼ੀ ਏਜੰਟ ਇੱਕ ਵਾਰੀ ਮੈਨੂੰ ਫੋਨ ਕਰਾਇਆ ਕਰੋ ਵੀ ਹਾਂ ਓਏ ਫਾਈਲ ਲਾਏਗਾ ਕਿ ਨਹੀਂ ਲਾਏਗਾ, ਜਾਂ ਕੁਝ ਕਰੇਗਾ ਕਿ ਨਹੀਂ ਕਰੇਗਾ, ਨਹੀਂ ਪੈਸੇ ਤੈਥੋਂ ਲਾਵਾਂਗੇ। ਇਸ ਕਰਕੇ ਨੌਜਵਾਨੋ ਤੇ ਸਾਰਿਆਂ ਨੂੰ ਮੇਰੀ ਬੇਨਤੀ ਹੈ, ਥੋੜਾ ਜਿਹਾ ਜਾਗੋ, ਜਾਗ ਕੇ ਆਪੋ ਆਪਣੇ ਪੰਜਾਬ ਨੂੰ ਪੈਰਾਂ ਸਿਰ ਤੇ ਖੜਾ ਕਰੀਏ। ਆਪਣੇ ਪੰਜਾਬ ਦੇ ਵਿੱਚ ਜਿਹੜੀ ਅੱਜ ਜਿਹੜੀ ਕਿ ਸਰਕਾਰਾਂ ਨੇ, ਜਿਹੜੇ ਲੀਡਰ ਨੇਗੇ, ਇਹ ਪੰਜਾਬ ਨੂੰ ਲੁੱਟ ਕੇ ਖਾ ਗਏ। ਇਹਨਾਂ ਨੇ ਆਪਣੇ ਏਜੰਟ ਮਾਫੀਆ, ਇਹਨਾਂ ਨੇ ਸਾਰਾ ਕੁਝ ਇਹਨਾਂ ਨੇ ਖੋਲ ਲਿਆ, ਇਹਨਾਂ ਨੇ ਆਪਣੇ ਇਮੀਗ੍ਰੇਸ਼ਨ ਖੋਲ ਲਏ। ਮੈਂ ਕਹਿਣਾ ਚਾਹੁੰਦਾ ਵੀ ਜੇਕਰ ਨਸ਼ੇ ਵਾਲਿਆਂ ਦੇ ਘਰ ਢਾਹੇ ਜਾ ਰਹੇ ਨੇਗੇ ਤਾਂ ਜਿਹੜਾ ਏਜੰਟ ਮਾਫੀਆ ਦੇ ਵੀ ਘਰ ਢਾਹੇ ਜਾਣ, ਜਿਨ੍ਹਾਂ ਨੇ ਨੌਜਵਾਨਾਂ ਨੂੰ ਲੁੱਟਿਆ, ਠੱਗਿਆ। ਇਹਨਾਂ ਏਜੰਟ ਮਾਫੀਆ ਦੇ ਘਰ ਕਦੋਂ ਢਾਹੋਗੇ? ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ, ਇਹਨਾਂ ਏਜੰਟ ਮਾਫੀਆ ਦੇ ਸਾਰੇ ਘਰ ਢਾਹੋ ਤੇ ਇਹਨਾਂ ਦੇ ਸਾਰੀਆਂ ਪ੍ਰਾਪਰਟੀਆਂ ਜ਼ਬਤ ਕਰੋ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਨਾਲ, ਨੌਜਵਾਨਾਂ ਨਾਲ ਠੱਗੀਆਂ ਮਾਰੀਆਂ ਨੇਗੀਆਂ, ਇਹਨਾਂ ਦੇ ਵੀ ਘਰ ਢਾਹੇ ਜਾਣ। ਜੇ ਨਸ਼ੇ ਵਾਲੇ ਗਰੀਬਾਂ ਦੇ ਘਰ ਢਾਹੇ ਜਾ ਰਹੇ ਨੇ ਤਾਂ ਇਹ ਕਰੋੜਪਤੀ ਜਿਹੜਾ ਏਜੰਟ ਮਾਫੀਆ, ਅਰਬਪਤੀ, ਇਸ ਮਾਫੀਆ ਦੇ ਵੀ ਘਰ ਢਾਹੇ ਜਾਣ। ਇਸ ਕਰਕੇ ਇਹ ਗੱਲਾਂ ਬਾਤਾਂ ਤੁਹਾਨੂੰ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀਗੀਆਂ। ਤੁਸੀਂ ਕੱਲ ਨੂੰ ਸਾਰੇ ਜਾਣੇ ਮੈਨੂੰ ਮੋਹਾਲੀ ਚੰਡੀਗੜ੍ਹ ਦੇ ਵਿੱਚ ਮਿਲ ਸਕਦੇ ਹੋ। 6350497474 ਨੰਬਰ ਤੇ ਸੰਪਰਕ ਕਰਕੇ ਤੁਸੀਂ ਇੱਥੇ ਆ ਸਕਦੇ ਹੋ। ਪਹਿਲਾਂ 34 ਸੈਕਟਰ ਚੰਡੀਗੜ੍ਹ ਤੇ ਇਸ ਤੋਂ ਬਾਅਦ ਫਿਰ ਨੈਕਸਟ ਅਸੀਂ ਮੋਹਾਲੀ ਦੇ ਵਿੱਚ ਮਿਲਾਂਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।